ਮੈਂ ਜੁਗਿੰਦਰ ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਕਿਸ਼ਨੈਕਤਾ ਉਗਰਾਹਾ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਮੰਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਅਸੀਂ ਤਿਆਰ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਸ ਵਿੱਚ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੇ ਜੱਜ ਲੈਣ। ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ। ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਵਿਚਾਰ ਚर्चा ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ। ਜੇ ਦਿੱਲੀ 'ਚ ਰੋਕਾਂ ਲੱਗਦੀਆਂ ਨੇ ਜਾਣ ਤੋਂ ਤਾਂ ਕੀ ਕਰਾਂਗੇ? ਜੇ ਰੋਕਾਂ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ? ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਜਾਣ ਦੀ ਅਸੀਂ ਇੱਥੇ ਵਿਉਂਤਬੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਬੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇੱਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰੈਸ਼ਨ ਪਾਣੀ ਦਾ ਜੇ ਕਿਤੇ ਰਾਤ ਰਸਤੇ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਿਹੜੀ 13 ਤਰੀਕ ਨੂੰ ਅਸੀਂ ਇੱਥੋਂ ਤੁਰਨ ਦਾ ਫੈਸਲਾ ਕੀਤਾ ਹੈ ਇੱਥੇ ਰਸਤੇ ਦੇ ਵਿੱਚ ਕੋਈ ਜਗਾ ਇੱਕ ਜਗਾ ਦੇਖ ਕੇ ਰਾਤ ਉਥੇ ਕਿੱਥੇ ਰਹਿਣਾ ਕਿੱਥੇ ਬਾਜੂ ਕਿੱਥੇ ਠੀਕ ਰਹੂਗੀ ਉਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲ ਨੂੰ ਰਵਾਨਾ ਹੋ ਜਾਣਾ ਮੈਂ ਜੁਗਿੰਦਰ ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਕਿਸ਼ਨਕਤਾ ਉਗਰਾਹਾ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਮੰਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਸੀ ਤਿਆਇਆ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਹ ਚ ਹਿੱਸਾ ਪਾਉਣ ਉਹ ਪ੍ਰਬੰਧ ਵਾਲੇ ਸਾਰੇ ਜ਼ਿਲ੍ਹਿਆਂ ਨੂੰ ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਵਿਚਾਰ ਚਚਾ ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ ਜੇ ਦਿੱਲੀ 'ਚ ਰੋਕਾ ਲੱਗਦੀ ਹੈ ਨੇ ਜਾਣ ਤੋਂ ਤਾਂ ਕੀ ਕਰਾਂਗੇ ਜੇ ਰੋਕਾ ਨਹੀਂ ਲੱਗਦੀ ਤਾਂ ਉਹਦਾ ਕੀ ਕਰਾਂਗੇ ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਿਜਾਣ ਦੀ ਅਸੀਂ ਇੱਥੇ ਵਿਉਂਤਵੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਵੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰਸਣ ਪਾਣੀ ਦਾ ਜੇ ਕਿਤੇ ਰਾਤ ਰਸਤੇ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਿਹਨੇ 13 ਤਰੀਕ ਨੂੰ ਅਸੀਂ ਇਥੋਂ ਤੁਰਨ ਦਾ ਫੈਸਲਾ ਕੀਤਾ ਹੈ ਇੱਥੇ ਰਸਤੇ ਦੇ ਵਿੱਚ ਕੋਈ ਜਗ੍ਹਾ ਇੱਕ ਜਗ੍ਹਾ ਦੇਖ ਕੇ ਰਾਤ ਉਥੇ ਕਿੱਥੇ ਠਹਿਰਨਾ ਕਿੱਥੇ ਬਾਜੂ ਕਿੱਥੇ ਠੀਕ ਰਹੂਗੀ ਉਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲ ਨੂੰ روانਾ ਹੋ ਜਾਣਾ ਹੈ ਮੈਂ ਜੁਗਿੰਦਰ ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਸੁਨੇਕਤਾ ਉਗਰਾਹਾਂ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਮੰਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਅਸੀਂ ਤਿਆਰ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਸ ਵਿੱਚ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੀ ਗੱਲ ਇਹ ਨੇ ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਵਿਚਾਰ ਚਰਚਾ ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ ਜੇ ਦਿੱਲੀ 'ਚ ਰੋਕਾ ਲੱਗਦੀ ਆ ਨੇ ਜਾਣ ਤੋਂ ਤਾਂ ਕੀ ਕਰਾਂਗੇ ਜੇ ਰੋਕਾ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਜਾਣ ਦੀ ਅਸੀਂ ਇੱਥੇ ਬਿਉਤਮਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਬਿਉਤਮਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇੱਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰੈਸ਼ਨ ਪਾਣੀ ਦਾ ਜੇ ਕਿਤੇ ਰਾਤ ਰਸਤੇ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਣੀ 13 ਤਰੀਕ ਨੂੰ ਅਸੀਂ ਇੱਥੋਂ ਤੁਰਨ ਦਾ ਫੈਸਲਾ ਕੀਤਾ ਹੈ ਇੱਥੇ ਰਸਤੇ ਦੇ ਵਿੱਚ ਕੋਈ ਜਗ੍ਹਾ ਇੱਕ ਜਗ੍ਹਾ ਦੇਖ ਕੇ ਰਾਤ ਉੱਥੇ ਕਿੱਥੇ ਰਹਿਣਾ ਕਿੱਥੇ ਬਾਜ਼ੂ ਕਿੱਥੇ ਠੀਕ ਰਹੂਗੀ ਉੱਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲ ਨੂੰ روانਾ ਹੋ ਜਾਣਾ ਮੈਂ ਜੁਗਿੰਦਰ ਸਿੰਘ ਉਰਾਂ ਸੂਬਾ ਪ੍ਰਧਾਨ ਭਾਰਤੀ ਕਿਸ਼ਨਕਤਾ ਉਗਰਾਹਾ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਕਮਾਂਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਸੀ ਤਿਆਰ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਹ ਚ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੇ ਜ਼ਿਲ੍ਹਿਆਂ ਨੂੰ ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਪਛਾਤਾਚਾਤ ਕਰ ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ ਜੇ ਦਿੱਲੀ 'ਚ ਰੋਕਾਂ ਲੱਗਦੀਆਂ ਨੇ ਜਾਣ ਤੋਂ ਤਾਂ ਕੀ ਕਰਾਂਗੇ ਜੇ ਰੋਕਾਂ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ ਯਾਨੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਜਾਣ ਦੀ ਅਸੀਂ ਇੱਥੇ ਵਿਉਂਤਬੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਬੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰੈਸ਼ਨ ਪਾਣੀ ਦਾ ਜੇ ਕਿਤੇ ਰਾਤ ਰਸਤੇ 'ਚ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਿਹੜੀ 13 ਤਰੀਕ ਨੂੰ ਅਸੀਂ ਇਥੋਂ ਤੁਰਨ ਦਾ ਫੈਸਲਾ ਕੀਤਾ ਹੈ ਇੱਥੇ ਰਸਤੇ ਦੇ ਵਿੱਚ ਕੋਈ ਜਗ੍ਹਾ ਇੱਕ ਜਗ੍ਹਾ ਦੇਖ ਕੇ ਰਾਤ ਉੱਥੇ ਕਿੱਥੇ ਠਹਿਰਨਾ ਕਿੱਥੇ ਬਾਜ਼ੂ ਕਿੱਥੇ ਠੀਕ ਰਹੂਗੀ ਉੱਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲ ਨੂੰ ਰਵਾਨਾ ਹੋ ਜਾਵਾਂਗੇ ਮੈਂ ਜੁਗਿੰਦਰ ਸਿੰਘ ਉਰਾਂ ਸੁਭਾ ਪ੍ਰਧਾਨ ਭਾਰਤੀ ਕਿਸ਼ਨੈਕਤਾ ਉਗਰਾਹਾਂ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਚੀਮਾਂ ਦੇ ਵਿੱਚ ਸੁਭਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਮੰਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਅਸੀਂ ਤਿਆਰ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦਰਾਂ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਸ ਵਿੱਚ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੇ ਜੱਜ ਲੈਣ। ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ। ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਵਿਚਾਰ ਚर्चा ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ। ਜੇ ਦਿੱਲੀ 'ਚ ਰੋਕਾ ਲੱਗਦੀ ਆ ਨੇ ਜਾਣ ਤੋਂ ਤਾਂ ਕੀ ਕਰਾਂਗੇ? ਜੇ ਰੋਕਾ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ? ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਜਾਣ ਦੀ ਅਸੀਂ ਇੱਥੇ ਵਿਉਂਤਵੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਵੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇੱਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰੈਸ਼ਨ ਪਾਣੀ ਦਾ ਜੇ ਕਿਤੇ ਰਾਤ ਰਸਤੇ ਠਹਿਰਨਾ ਪੈ ਜੇ ਉਹਦੀ ਚਾਰੀ ਕੀਤੀ ਹੈ ਉਹ ਜਿਹੜੀ 13 ਤਰੀਕ ਨੂੰ ਅਸੀਂ ਇੱਥੋਂ ਤੁਰਨ ਦਾ ਫੈਸਲਾ ਕੀਤਾ ਇੱਥੇ ਰਸਤੇ ਦੇ ਵਿੱਚ ਕੋਈ ਜਗਾ ਇੱਕ ਜਗਾ ਦੇਖ ਕੇ ਰਾਤ ਉਥੇ ਕਿੱਥੇ ਰਹਿਣਾ ਕਿੱਥੇ ਬਾਜੂ ਕਿੱਥੇ ਠੀਕ ਰਹੂਗੀ ਉਥੇ ਰਾਤ ਰਹਿ ਕੇ 14 ਤਰੀਕ ਨੂੰ ਦਿੱਲੀ ਵੱਲ ਨੂੰ ਰਵਾਨਾ ਹੋ ਜਾਣਾ ਮੈਂ ਜੁਗਿੰਦਰ ਸਿੰਘ ਉਰਾਨ ਸੂਬਾ ਪ੍ਰਧਾਨ ਭਾਰਤੀ ਕਿਸ਼ਨੈਕਤਾ ਉਗਰਾਹਾ ਅੱਜ ਸਾਡੀ ਜਥੇਬੰਦੀ ਦੀ ਇੱਥੇ ਮੀਟਿੰਗ ਹੋਈ ਹੈ ਜੀਮਾਂ ਦੇ ਵਿੱਚ ਸੂਬਾ ਕਮੇਟੀ ਦੀ ਮੀਟਿੰਗ ਦੇ ਵਿੱਚ ਅਸੀਂ ਕੱਲ ਨੂੰ 8 ਮਾਰਚ ਨੂੰ ਮੰਤਰੀ ਜਿਹੜੇ ਔਰਤ ਦਿਵਸ ਹੈ ਉਹ ਹਰ ਸਾਲ ਦੀ ਤਰ੍ਹਾਂ ਬਰਨਾਲੇ ਦੇ ਵਿੱਚ ਮਨਾਉਣ ਦਾ ਫੈਸਲਾ ਕੀਤਾ ਹੈ ਜਿਦੇ ਵਿੱਚ ਲਗਭਗ ਹਜ਼ਾਰਾਂ ਔਰਤਾਂ ਸ਼ਾਮਲ ਕਰਨ ਦਾ ਸੀ ਤਿਆਇਆ ਕੀਤਾ ਯਤਨ ਕੀਤਾ ਇਹ ਚੱਲਦੇ ਅੰਦੋਲਨ ਦੌਰਾਨ ਇਹ ਕੱਲ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਰਿਪੋਰਟ ਲਈ ਹੈ ਵੀ ਉਹ ਔਰਤਾਂ ਦੇ ਵਿੱਚ ਵੱਧ ਚੜ ਕੇ ਇਹ ਚ ਹਿੱਸਾ ਪਾਉਣ ਉਹ ਪ੍ਰਬੰਧ ਬਾਰੇ ਸਾਰੇ ਜੱਜ ਜ਼ਿਲ੍ਹੇ ਦਾ ਦੂਜਾ ਅੱਜ ਦੀ ਮੀਟਿੰਗ ਦੇ ਵਿੱਚ ਅਸੀਂ ਫੈਸਲੇ ਤਿਆਰੀ ਕੀਤੀ ਹੈ ਜਿਹੜੀ 14 ਮਾਰਚ ਦੀ ਹੈਗੀ ਮਹਾਪੰਚਾਇਤ ਆਰਾਮ ਲਿਲਾ ਗਰਾਊਂਡ ਦੇ ਵਿੱਚ ਉਹਦੀ ਤਿਆਰੀ ਵਜੋਂ ਅਸੀਂ ਅੱਜ ਪੂਰੀ ਸਾਰੀ ਪੁਚਾਰਚਾਤਾਂ ਕੀਤੀ ਹੈ ਕਿ ਕੀ ਸਰਕਾਰ ਦਿੱਲੀ ਜਾਣ ਦਿੰਦੀ ਹੈ ਜੇ ਦਿੱਲੀ 'ਚ ਰੋਕਾਂ ਲੱਗਦੀਆਂ ਨੇ ਜਾਣ ਤੋਂ ਤਾਂ ਕੀ ਕਰਾਂਗੇ ਜੇ ਰੋਕਾਂ ਨਹੀਂ ਲੱਗਦੀਆਂ ਤਾਂ ਉਹਦਾ ਕੀ ਕਰਾਂਗੇ ਜਣੀ ਦੂਜੀ ਅਸੀਂ ਸਾਫ਼ ਕੀਤੀ ਹੈ ਗੱਲ ਵੀ ਜਿਹੜਾ ਸਾਡਾ ਹਿੱਸਾ ਹੈ ਜਿਹਦਾ ਅਸੀਂ ਲਗਭਗ 10000 ਦੇ ਨੇੜੇ ਬੰਦੇ ਲਿਜਾਣ ਦੀ ਅਸੀਂ ਇੱਥੇ ਵਿਉਂਤਬੰਦੀ ਬਣਾਈ ਹੈ ਉਹ ਰੇਲਾਂ ਦੇ ਵਿੱਚ ਨਹੀਂ ਉਹ ਬੱਸਾਂ ਦੇ ਵਿੱਚ ਜਾਣ ਦੀ ਵਿਉਂਤਬੰਦੀ ਅਸੀਂ ਬਣਾਈ ਹੈ ਤੇ ਉਹ ਬੱਸਾਂ ਵੱਡੀ ਗਿਣਤੀ ਦੇ ਵਿੱਚ ਬੱਸਾਂ ਇੱਥੋਂ ਜਾਣ ਵਾਸਤੇ ਉਹ ਸਾਰੀ ਤਿਆਰੀ ਕੀਤੀ ਹੈ ਨਾਲ ਬੱਸਾਂ ਦੇ ਵਿੱਚ ਚਾਹ ਪਾਣੀ ਦਾ ਪ੍ਰਬੰਧ ਰਸਣ ਪਾਣੀ ਦਾ ਜੇ ਕਿਤੇ ਰਾਤ ਰਸਤੇ 'ਚ ਠਹਿਰਨਾ ਪੈ ਜੇ ਉਹਦੀ ਤਿਆਰੀ ਕੀਤੀ ਹੈ ਉਹ ਜਿਹੜੀ 13 ਤਰੀਕ ਨੂੰ ਅਸੀਂ ਇੱਥੋਂ ਤੁਰਨ ਦਾ ਫੈਸਲਾ ਕੀਤਾ ਹੈ ਇੱਥੇ ਰਸਤੇ ਦੇ ਵਿੱਚ ਕੋਈ ਜਗ੍ਹਾ ਇੱਕ ਜਗ੍ਹਾ ਦੇਖ ਕੇ ਰਾਤ ਉੱਥੇ ਕਿੱਥੇ ਠਹਿਰਨਾ ਕਿੱਥੇ ਬਾਜ ਉਹ ਕਿੱਥੇ ਠੀਕ ਰਹੂਗੀ ਉੱਥੇ ਰਾਤ ਠਹਿਰ ਕੇ 14 ਤਰੀਕ ਨੂੰ ਦਿੱਲੀ ਵੱਲੋਂ روانਾ ਹੋ ਜਾਣਾ ਹੈ